ਕਿਵੇਂ ਪਤਾ ਲੱਗਾ ਕਿ ਉੱਥੇ ਇਹਨਾਂ ਨੇ ਲਾਸ਼ ਸੁੱਟੀ ਹੋਈ ਹੈ, ਉਸ ਬਾਰੇ ਕਿਸ ਤਰ੍ਹਾਂ ਜਾਣਕਾਰੀ ਮਿਲੀ?
ਇਹ ਸਭ ਤੋਂ ਪਹਿਲਾਂ ਤਾਂ ਇਸ ਗੱਲ ਦਾ ਪਤਾ ਲਾਇਆ ਗਿਆ ਜੀ ਕਿ ਬੱਚਾ ਆਖਰੀ ਵਾਰੀ ਕਿਸ ਦੇ ਨਾਲ ਦੇਖਿਆ ਗਿਆ।
ਠੀਕ ਹੈ ਜੀ।
ਉਸ ਤੋਂ ਹੀ ਅੱਗੇ ਸਾਰੀ ਲੀਡ ਚੱਲੀ ਤੇ ਸੁਖਚੈਨ ਸਿੰਘ ਸੁਖੀ ਨੂੰ ਜਦੋਂ ਕਾਬੂ ਕੀਤਾ ਤੇ ਹੌਲੀ-ਹੌਲੀ ਉਸ ਤੋਂ ਪਤਾ ਕਰਨ ਦੀ ਕੋਸ਼ਿਸ਼ ਕੀਤੀ, ਉਸ ਦੇ ਨਾਲ ਦੇ ਸਾਥੀਆਂ ਬਾਰੇ ਪਤਾ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਇਹ ਜਿਹੜੀ ਸਾਰੀ ਗੱਲ ਸਾਹਮਣੇ ਆਈ ਜੀ।
ਸਰ, ਹੁਣ ਇਹਨਾਂ ਤੇ ਅਗਲੀ ਕਾਰਵਾਈ ਕੀ ਹੋਏਗੀ?
ਅਰੈਸਟ ਹੋ ਗਏ ਜੀ ਇਹ?
ਬਿਲਕੁਲ ਜੀ, ਇਹਨਾਂ ਦੇ ਵਿੱਚੋਂ ਦੋ ਜਿਹੜੇ ਲੜਕੇ ਹੈ ਉਹ ਅਰੈਸਟ ਹੋ ਚੁੱਕੇ ਆ। ਇੱਕ ਦਾ ਨਾਮ ਜਸਕਰਨ ਸਿੰਘ ਉਰਫ ਕਰਨ ਹੈ, ਇਹ ਅਰਨੀਵਾਲਾ ਸ਼ੇਖ ਸੁਭਾਨ ਦਾ ਰਹਿਣ ਵਾਲਾ ਹੈ, ਜੋ ਉਮਰ 21 ਸਾਲ ਹੈ। ਦੂਸਰੇ ਦਾ ਨਾਮ ਜਤਿਨ ਕੁਮਾਰ ਉਰਫ ਮਾਣੂ ਹੈ, ਉਹ ਵੀ ਤਕਰੀਬਨ 19 ਸਾਲ ਦਾ ਹੈ, ਅਰਨੀਵਾਲੇ ਦਾ ਰਹਿਣ ਵਾਲਾ ਹੈ। ਤੇ ਜਿਹੜਾ ਤੀਸਰਾ ਹੈ ਉਹ ਮਾਈਨਰ ਹੈ ਤੇ ਉਹਦੇ ਖਿਲਾਫ ਹੈ ਜਿਹੜਾ ਜੁਵੀਨਾਈਲ ਐਕਟ ਦੇ ਤਹਿਤ ਜੋ ਵੀ ਪ੍ਰੋਵੀਜ਼ਨਸ ਹੈਗੀਆਂ, ਉਹਦੇ ਤਹਿਤ ਕਾਰਵਾਈ ਕੀਤੀ ਜਾਊਗੀ।
ਸਰ, ਇਹਨਾਂ ਨੂੰ ਕੋਈ ਪੁਲਿਸ ਰਿਮਾਂਡ ਵਾਸਤੇ ਇਹਨਾਂ ਦਾ ਜਾਂ ਕੋਈ ਪੇਸ਼ ਕੀਤਾ ਜਾਂ ਜੀ ਨਹੀਂ ਜੀ?
ਬਿਲਕੁਲ ਜੀ, ਇਹਨਾਂ ਦਾ ਪੁਲਿਸ ਰਿਮਾਂਡ ਲਵਾਂਗੇ।
ਠੀਕ ਹੈ ਜੀ।
ਕਿਉਂਕਿ ਹੋਰ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਇਸ ਕਤਲ ਦੇ ਪਿੱਛੇ ਹੋਣਗੀਆਂ ਤੇ ਉਹਨਾਂ ਬਾਰੇ ਸਾਰਾ ਪਤਾ ਕੀਤਾ ਜਾਊਗਾ।
ਠੀਕ ਹੈ।